ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਵੀਰ ਕੁੱਕੜ। ਮੈਂ ਤੁਹਾਨੂੰ ਅੱਗੇ ਵੀ ਮੈਂ ਵੀਡੀਓ ਪਾਈ ਸੀ ਵੀ ਨਿੰਮਾਂ ਨੇ ਪੱਤੇ ਨਹੀਂ ਕੱਢੇ, ਠੀਕ ਆ। ਉਹਦਾ ਮੈਨੂੰ ਕਾਰਨ ਲੱਗਿਆ, ਮੈਂ ਬਾਹਲੀ ਵੱਡੀ ਵੀਡੀਓ ਤਾਂ ਬਣਾਉਂਦਾ ਨਹੀਂ, ਮੈਨੂੰ ਕਾਰਨ ਲੱਗਿਆ ਵੀ ਆਪਾਂ ਨਿੰਮਾਂ 'ਚ ਪਾਣੀ ਬਹੁਤ ਘੱਟ ਪਾਉਂਦੇ ਹਾਂ। ਆਹ ਨਾ ਕਣਕ ਦੇ ਵਿੱਚ ਮੈਂ ਦਰਖਤ ਲਾਏ ਹੋਏ ਆ, ਠੀਕ ਆ। ਸਾਰੇ ਦਰਖਤ ਫੁੱਟਿਆ, ਇਕੱਲਾ ਨਿੰਮ ਨਹੀਂ ਫੁੱਟਾ ਸੀ। ਆਹ ਵੱਧ ਤੋਂ ਵੱਧ ਜਿੰਨਾ ਪਾਣੀ ਲੱਗਿਆ, ਕਣਕ ਨੂੰ ਪਾਣੀ ਲੱਗਿਆ, ਨਾਲ ਨਿੰਮ ਨੂੰ ਲੱਗਿਆ, ਨਿੰਮ ਨੇ ਪੱਤੇ ਕੱਢ ਲਏ। ਇਹਦਾ ਮੈਨੂੰ ਇਹੀ ਕਾਰਨ ਲੱਗਦਾ ਵੀ ਨਿੰਮ ਕਿਉਂ ਨਹੀਂ, ਇਹਨਾਂ 'ਚ ਪਾਣੀ ਘੱਟ ਪੈਂਦਾ। ਮੈਂ ਤਾਂ ਆਪ ਦਾ ਤਜਰਬਾ ਕੱਢ ਕੇ ਦੇਖਿਆ ਵੀ ਇਹ ਨਿੰਮ ਮੇਰੇ ਦੋ ਕਣਕ ਦੇ ਆਪਦੇ ਵਾਹਣ 'ਚ ਲੱਗੇ ਹੋਏ ਆ, ਪਾਣੀ ਕਣਕ ਦੇ ਨਾਲ ਲੱਗਿਆ ਤਾਂ ਨਿੰਮਾਂ ਨੂੰ ਲੱਗਿਆ, ਠੀਕ ਆ। ਇਹਨੇ ਪੱਤੇ ਕੱਢ ਲਏ, ਠੀਕ ਆ। ਆਪਾਂ ਪਾਣੀ ਨਹੀਂ ਪਾਉਂਦੇ ਵੀਰੋ, ਆਪਾਂ ਦਰਖਤ ਤਾਂ ਲਾ ਦਿੰਦੇ ਹਾਂ, ਪਾਣੀ ਨਹੀਂ ਪਾਉਂਦੇ। ਆਹ ਦੇਖ ਲਓ ਪੱਤੇ ਤੁਹਾਡੇ ਸਾਹਮਣੇ, ਕਿਸੇ ਨਿੰਮ ਨੇ ਨਹੀਂ ਕੱਢੇ। ਮੇਰੇ ਘਰ ਦੇ ਅੰਦਰ ਮੈਂ ਪਾਣੀ ਤਾਂ ਪਾਉਂਦਾ, ਉਹਨੇ ਵੀ ਨਹੀਂ ਪੱਤੇ ਕੱਢੇ, ਉਹ 'ਚ ਘੱਟ ਪਿਆ ਪਾਣੀ, ਇਹਦੇ ਵੱਧ ਤੋਂ ਵੱਧ ਪਾਣੀ ਪਿਆ। ਆਹ ਦੇਖ ਲਓ, ਨਿੰਮ ਨੇ ਪੱਤੇ ਕੱਢ ਲਏ, ਕਿਸੇ ਨਿੰਮ ਨੇ ਪੱਤੇ ਨਹੀਂ ਕੱਢੇ। ਜਿੱਥੇ ਮਰਜ਼ੀ ਦੇਖ ਲਓ, ਮੈਂ ਬਾਹਰ ਅੰਦਰ ਵੀ ਦੂਰ ਦੂਰ ਬਠਿੰਡੇ ਵੀ ਜਾ ਆਇਆ, ਹੋਰ ਲਾਮੇ ਟਾਮੇ ਪਿੰਡਾਂ 'ਚ ਵੀ ਦੇਖ ਆਇਆ ਮੈਂ। ਮੈਂ ਦੇਖ ਕੇ ਆਇਆ, ਇੰਟਰਵਿਊ ਕਰਕੇ ਆਇਆ, ਅਤੇ ਇਹ ਨਿੰਮਾਂ ਨੇ ਪੱਤੇ ਨਹੀਂ ਕੱਢੇ, ਠੀਕ ਆ। ਆਹ ਦੇਖ ਲਓ, ਪੱਤੇ ਕੱਢ ਲਏ। ਮੈਨੂੰ ਬਹੁਤ ਖੁਸ਼ੀ ਹੈ, ਮੇਰੇ ਦਰਖਤ ਨੇ ਪੱਤੇ ਕੱਢੇ, ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਅਤੇ ਆਹ ਦੇਖ ਲਓ, ਹੋਰ ਸਾਰੇ ਦਰਖਤ, ਮੇਰੇ ਦਰਖਤ ਕਿੰਨੇ ਲੱਗੇ ਪਏ। ਅਤੇ ਇੱਧਰ ਵੀ ਦੇਖੋ, ਮੈਨੂੰ ਦਰਖਤ ਲਾਉਣ ਦਾ ਬਹੁਤ ਜ਼ਿਆਦਾ ਸ਼ੌਂਕ ਆ। ਉਹ ਦੇਖ ਲਓ, ਮੇਰੇ ਘਰ ਦੇ ਆਸੇ-ਪਾਸੇ ਕਿੰਨੇ ਦਰਖਤ ਲੱਗੇ ਆ। ਮੈਨੂੰ ਜ਼ਿਆਦਾ ਸ਼ੌਂਕ ਆ ਦਰਖਤ ਲਾਉਣ ਦਾ। ਮੈਂ ਜ਼ਿੰਦਗੀ 'ਚ ਆਪਣੀ, ਮੇਰੀ ਐਡੀ ਉਮਰ ਹੋ ਗਈ, ਮੈਂ 100 ਦਰਖਤ ਲਾਤਾ ਹੋਊਗਾ। ਅਤੇ ਮੈਂ ਤਾਂ ਇਹੀ ਜਾਣਕਾਰੀ ਦੇਣਾ ਚਾਹੁੰਦਾ ਵੀ ਵੀਰੋ, ਦਰਖਤ ਲਾਓ, ਵੱਧ ਤੋਂ ਵੱਧ ਦਰਖਤ ਲਾਓ, ਹੈਂ। ਦਰਖਤਾਂ ਨੇ ਆਪਣੀ ਜ਼ਿੰਦਗੀ ਆ, ਠੀਕ ਆ। ਆਪਾਂ ਨੂੰ ਹਰੇਕ ਬੰਦੇ ਨੂੰ ਇੱਕ ਦਰਖਤ ਤਾਂ ਜ਼ਰੂਰ ਲਾਉਣਾ ਚਾਹੀਦਾ, ਨਾ ਵੱਧ, ਇੱਕ ਤਾਂ ਜ਼ਰੂਰ ਲਾਓ। ਜਦੋਂ ਵੀ ਬੰਦੇ ਦੀ ਡੈਥ ਹੁੰਦੀ ਆ, ਚਾਰ ਪੰਜ ਦਰਖਤ ਲੈ ਕੇ ਜਾਂਦਾ। ਅਤੇ ਮੈਂ ਤਾਂ ਇੰਨਾ ਕਹਿੰਦਾ ਹੋਇਆ, ਸੋਥੋਂ ਗਲਤੀ ਹੋ ਗਈ, ਮਾਫ ਕਰਨਾ, ਅਤੇ ਦਰਖਤ ਜ਼ਰੂਰ ਲਾਓ ਭਰਾਵੋ। ਧੰਨਵਾਦ।